ਹੁਸ਼ਿਆਰਪੁਰ ਜ਼ਿਲ੍ਹੇ ਦਾ ਇਹ ਪਿੰਡ ਮਿਆਣੀ ਹੈਗਾ, ਜਿੱਥੋਂ ਦੀ ਲਗਭਗ ਅੱਸੀ ਫੀਸਦੀ ਆਬਾਦੀ ਵਿਦੇਸ਼ਾਂ ਦੇ ਵਿੱਚ ਰਹਿੰਦੀ ਹੈ। ਇਹੀ ਕਾਰਨ ਹੈ ਕਿ ਇਸ ਪਿੰਡ ਦੇ ਵਿੱਚ ਅੱਠ ਬੈਂਕਾਂ ਖੋਲੀਆਂ ਗਈਆਂ ਨੇ। ਜਿੰਨੀਆਂ ਸਹੂਲਤਾਂ ਸ਼ਹਿਰਾਂ ਦੇ ਵਿੱਚ ਹੁੰਦੀਆਂ ਨੇ, ਉਹ ਸਾਰੀਆਂ ਸਹੂਲਤਾਂ ਇਸ ਪਿੰਡ ਦੇ ਵਿੱਚ ਮਿਲਦੀਆਂ ਨੇ। ਤਾਂ ਮੇਰੇ ਨਾਲ ਅ, ਪਿੰਡ ਦੇ ਲੋਕ ਮੌਜੂਦ ਹੈਗੇ ਨੇ, ਗੁਲਸ਼ਨ ਭਗਤ ਮੌਜੂਦ ਹੈਗੇ ਨੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈਗੇ ਨੇ। ਤਾਂ ਗੱਲਬਾਤ ਕਰਦੇ ਹਾਂ ਔਰ ਇਸ ਪਿੰਡ ਦੀ ਖਾਸੀਅਤ ਜਾਣਦੇ ਹਾਂ ਕਿ ਇਸ ਪਿੰਡ ਦੀ ਕੀ ਖਾਸੀਅਤ ਜਿਹੜੀ ਹੈ ਉਹ ਹੈਗੀ ਹੈ। ਤਾਂ ਗੁਲਸ਼ਨ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਤੁਹਾਡਾ।
ਆਪ ਜੀ ਦਾ ਜੀ ਹਾਂ ਕਹਿੰਦੇ ਤੁਹਾਨੂੰ ਤੁਹਾਨੂੰ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਇੱਥੇ ਪਹੁੰਚਣ ਦੀ ਕਿਰਪਾਲਤਾ ਕੀਤੀ ਹੈ।
ਹੂੰ ਹੂੰ
ਸਾਡੇ ਪਿੰਡ ਨੂੰ ਜਿਹੜਾ ਵੀ ਵੱਖਰਾ ਕਰਕੇ ਤੁਸੀਂ ਦਿਖਾ ਰਹੇ ਹੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਪਹਿਲਾ ਸਵਾਲ ਪਹਿਲਾ ਸਵਾਲ ਇਹੀ ਕਿ ਜਿੰਨੀਆਂ ਬੈਂਕਾਂ ਇਸ ਪਿੰਡ ਦੇ ਵਿੱਚ ਖੁੱਲੀਆਂ ਨੇ, ਇੰਨੀਆਂ ਮਾੜੇ ਸ਼ਹਿਰਾਂ ਦੇ ਵਿੱਚ ਨਹੀਂ ਹੁੰਦੀਆਂ, ਕੀ ਕਾਰਨ ਹੈ?
ਕਿਰਪਾ ਬਾਬੇ ਦੀ ਸਾਰੀ, ਬੜੀ ਕਿਰਪਾ।
ਹਾਂ
ਤੇ ਐਨ ਆਰ I ਜਿਹੜੇ ਸਾਡੇ ਵੀਰ ਨੇ ਬਾਹਰ ਗਏ ਨੇ ਵਿਦੇਸ਼ਾਂ 'ਚ, ਮੱਲਾਂ ਮਾਰੀਆਂ ਉੱਥੇ।
ਹਾਂ ਹਾਂ
ਅੱਗੋਂ ਜੇਕਰ ਆਪ ਗਿਆ ਤੇ ਆਪਣੇ ਰਿਸ਼ਤੇਦਾਰ ਲੈ ਗਏ ਨੇ, ਕਿਸੇ ਨੇ ਗਾਂ ਆਂਢ ਗੁਆਂਢ ਵੀ ਲੈ ਗਿਆ।
ਹਾਂ ਹੂੰ
ਇੱਦਾਂ ਹੀ ਇੱਕ ਦੂਜੇ ਦੀ ਬਾਂਹ ਫੜੀ ਹੈ।
ਹੂੰ
ਤੇ ਅਜੇ ਜਿੱਦਾਂ ਤੁਸੀਂ ਕਹਿੰਦੇ ਪਏ ਹੋ ਵੀ ਸੱਤਰ ਅੱਸੀ ਪਰਸੈਂਟ ਸਾਡੀ ਨਫਰੀ ਬਾਹਰ ਹੈ ਵਿਦੇਸ਼ਾਂ 'ਚ ਤੇ ਵਧੀਆ ਮੁਲਕਾਂ 'ਚ।
ਹੂੰ ਅੱਛਾ, ਹਾਂ
ਐ ਨਹੀਂ ਵੀ ਵੀ ਵਧੀਆ ਅਮਰੀਕਾ, ਜਰਮਨ, ਫਰਾਂਸ, ਯੂਰਪ, ਅਮਰੀਕਾ, ਕੈਨੇਡਾ, ਹਾਂਜੀ ਵਧੀਆ ਮੁਲਕਾਂ 'ਚ
ਅੱਛਾ, ਹਾਂ ਇਹ ਫਿਰ ਤਕਰੀਬਨ ਮੈਨੂੰ ਲੱਗਦਾ ਕਿ ਹਰ ਘਰ ਦੇ ਵਿੱਚੋਂ ਹੀ ਇੱਕ ਮੈਂਬਰ ਬਾਹਰ ਹੋਊਗਾ।
ਕਹਿ ਸਕਦੇ ਹਾਂ ਆਪਾਂ, ਪਰ ਇੱਕ ਹਰ ਘਰ ਤੇ ਨਹੀਂ ਤੇ ਇੱਕ ਘਰ ਛੱਡ
ਹਾਂ, ਦੇਖੋ ਆਬਾਦੀ ਕਿੰਨੀ ਕੁ ਹੈ ਇਸ ਪਿੰਡ ਦੀ?
ਇਹ ਵੀਹ ਹਜ਼ਾਰ ਪਲੱਸ ਆ ਤੇ ਉਨਾਹਠ ਸੌ ਚੁਹੱਤਰ ਵੋਟ ਆ ਇੱਥੇ ਦੀ।
ਅੱਛਾ, ਠੀਕ ਹੈ।
ਤੇ ਪਾਰਟੀਆਂ ਤੁਹਾਨੂੰ ਪਤਾ ਹੀ ਹੈ, ਬਾਕੀ ਇੰਨੀ ਕੋਈ ਇੰਨਾ ਕੋਈ ਜ਼ਿਆਦਾ ਨਹੀਂ ਹੈਗਾ।
ਹਾਂ ਹਾਂ
ਜੇਕਰ ਵੋਟਾਂ ਖਤਮ ਤੇ ਗੱਲ ਖਤਮ, ਇੱਥੇ ਕੋਈ ਜ਼ਿਆਦਾ ਨਹੀਂ ਕਰਦੇ ਵੀ ਜਿੱਦਾਂ ਨਾ।
ਹੂੰ ਹਾਂ ਇਹ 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 ਜਿਵੇਂ ਪਾਪੂਲੇਸ਼ਨ ਆ, ਫਿਰ ਗੁਰੂ ਘਰ ਕਿੰਨੇ ਨੇ ਇਸ ਪਿੰਡ 'ਚ?
ਗੁਰੂ ਘਰ ਮੇ ਵੀ ਦਸ ਦੇ ਕਰੀਬ ਹੋਣਗੇ, ਦਸ ਪਹਿਲੇ ਵੀਰੂ ਕਹਿ ਦੱਸਦਾ ਸੀ ਕੋਈ ਤੇਰਾਂ ਦੇ ਕਰੀਬ, ਹੁਣ ਦਸ ਹੋ ਗਿਆ। ਤੇ ਉਹ ਕੀਤੇ ਵੀ ਚਲੋ ਵੀ ਉਹ ਸਵੇਰੇ ਨਾ ਸਮਝ ਨਹੀਂ ਆਉਂਦਾ, ਇੱਧਰ ਵੀ ਸਪੀਕਰ ਉੱਧਰ ਵੀ ਸਪੀਕਰ, ਕੋਈ ਉਹ ਮਤਲਬ ਕਈ ਹੌਲੀ ਹੌਲੀ ਘਟਾਉਂਦੇ ਜਾਂਦੇ ਨੇ ਜਿੱਦਾਂ।
ਅੱਛਾ, ਹੌਲੀ ਹੌਲੀ ਘੱਟ ਕਰਨੇ ਸ਼ੁਰੂ ਕੀਤੇ। ਹਾਂ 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 ਠੀਕ ਹੈ। ਹੋਰ ਕੀ ਕੀ ਖਾਸੀਅਤ ਹੈ ਇਸ ਪਿੰਡ ਦੀ?
ਦੇਖੋ ਜੀ, ਆਪਣਾ ਬੈਂਕ ਨੇ, ਬੈਂਕ ਤੁਸੀਂ ਦੱਸ ਹੀ ਦਿੱਤੇ ਨੇ।
ਹਾਂ ਹਾਂ
ਬਾਰ੍ਹਵੀਂ ਤੱਕ ਇੱਥੇ ਸਕੂਲ ਆ, ਦੋ ਛੋਟੇ ਸਕੂਲ ਨੇ।
ਹਾਂ ਹਾਂ
ਹਾਂਜੀ, ਡੰਗਰਾਂ ਦਾ ਹੋਸਪਿਟਲ ਇੱਥੇ ਹੈਗਾ, ਸਿਵਲ ਹੋਸਪਿਟਲ ਇੱਥੇ ਹੈਗਾ, ਤੇ ਵਾਟਰ ਸਪਲਾਈ ਜਿਹੜੀ ਹੈ ਉਹ ਇੱਥੇ ਹੈਗੀ ਹੈ।
ਹਾਂ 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 ਹੂੰ ਹਾਂ
ਮਤਲਬ ਇਹੋ ਜਿਹੀ ਕੋਈ ਚੀਜ਼, ਡਾ ਪੋਸਟ ਆਫਿਸ ਇੱਥੇ ਹੈਗਾ, ਕੋਈ ਇਹੋ ਜਿਹੀ ਚੀਜ਼ ਨਹੀਂ ਵੀ ਜਿੱਥੇ ਸਾਡੇ ਪਿੰਡ ਨਹੀਂ ਹੈਗੀ, ਸਭ ਕੁਝ ਹੈਗਾ, ਸਾਰਾ ਕੁਝ ਹੈਗਾ।
ਹਾਂ ਅੱਛਾ, ਸਾਰਾ ਕੁਝ ਹੈਗਾ।
ਇੱਕ ਤਹਿਸੀਲ ਦਾ ਵੀ ਹੁਣ ਪਿੱਛੇ ਹੀ ਸਰਦਾਰ ਸੰਗਤ ਸਿੰਘ ਜੀ ਗਿਲਜੀਆਂ ਜੋ ਜੋ ਹੁਣ ਐਕਸ ਮਿਨਿਸਟਰ ਪੰਜਾਬ ਨੇ, ਉਹਨਾਂ ਨੇ ਇਹਨੂੰ ਟਾਂਡੇ ਨੂੰ ਸਬ ਤਹਿਸੀਲ ਬਣਾਇਆ ਸੀ, ਤੇ ਸ਼ਾਇਦ ਵੀ ਸਾਡਾ ਵੀ ਕੁਝ ਵੀ ਪਿੰਡ ਨੂੰ ਵੀ ਕੁਝ ਮਿਲ ਜੇ, ਤੇ ਉਹ ਨਹੀਂ ਹੋ ਪਾਇਆ, ਰਿਪੀਟ ਨਹੀਂ ਹੋਈ ਸਰਕਾਰ।
ਹਾਂ ਹੂੰ ਹੂੰ ਹਾਂ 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 ਅੱਛਾ।
ਤੇ ਚਲੋ ਪਰਮਾਤਮਾ ਕਿਰਪਾ ਕਰੇ ਕਿਤੇ, ਚਲੋ ਇਹ ਜੋ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਪਿੰਡ ਬਾਰੇ ਸੋਚਣ, ਸਾਡੇ ਬਾਰੇ ਕੋਈ ਲਿਆ।
ਆਮ ਤੌਰ ਤੇ ਬੈਂਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਧੱਕੇ ਖਾਣੇ ਪੈਂਦੇ ਨੇ ਕਈ ਵਾਰੀ, ਮੈਨੂੰ ਲੱਗਦਾ ਤੁਹਾਡੇ ਤੇ ਬੈਂਕਾਂ ਵਾਲੇ ਤੁਹਾਡੇ ਘਰਾਂ 'ਚ ਹੀ ਆਉਂਦੇ ਹੋਣੇ ਨੇ।
ਘਰ ਘਰ ਜੀ ਘਰ, ਉਹ ਭੱਜੇ ਜਾਂਦੇ, ਕੋਈ ਗੱਲ ਹੀ ਨਹੀਂ ਇਹੋ ਜਿਹੀ।
ਅੱਛਾ
ਆ ਬੈਂਕ ਵਾਲੇ ਮਤਲਬ ਜੇਕਰ ਬੈਂਕ 'ਚ ਵੀ ਜਾਂਦੇ ਹਾਂ ਤਾਂ ਕੋਈ ਇੱਦਾਂ ਦੀ ਗੱਲ ਨਹੀਂ, ਭੀੜ ਭੜੱਕਾ ਹੈ ਨਹੀਂ, ਕੋਈ ਕਸਟਮਰ ਡਿਵਾਈਡ ਹੋ ਗਿਆ।
ਅੱਛਾ ਹਾਂ ਹਾਂ ਬਹੁਤ ਹੁੰਦੇ ਨੇ।
ਅੱਠ ਬੈਂਕ ਬੜੇ ਹੁੰਦੇ ਨੇ, ਹਾਂ, ਤੇ ਉਹ ਕੋਈ ਚੱਕਰ ਹੀ ਨਹੀਂ, ਹਰ ਬੈਂਕ 'ਚ ਪੰਦਰਾਂ ਪੰਦਰਾਂ ਬੰਦੇ ਲੱਗੇ ਨੇ।
ਅ, ਗੁਲਸ਼ਨ ਜੀ, ਜਿਵੇਂ ਫਿਰ ਆਬਾਦੀ ਬਾਹਰ ਚਲੇ ਗਏ ਹਨਾ ਬਹੁਤੇ ਲੋਕ, ਸੁਭਾਵਿਕ ਹੈ ਕਿ ਇੱਥੇ ਜ਼ਮੀਨਾਂ ਵੀ ਖੁੱਲੀਆਂ ਹੋਣਗੀਆਂ ਅ, ਲੋਕਾਂ ਕੋਲ, ਤਾਂ ਉਹ ਫਿਰ ਜ਼ਮੀਨਾਂ ਦੀ ਵਾਹੀ ਫਿਰ ਠੇਕੇ ਤੇ ਦੇ ਦਿੰਦੇ ਨੇ ਕਿ ਜਾਂ ਆਪ ਕਰਦੇ ਨੇ, ਇੱਕ ਅੱਧਾ ਮੈਂਬਰ ਆ ਜਾਂਦਾ?
ਨਹੀਂ ਜੀ ਨਹੀਂ, <clears throat> ਜ਼ਮੀਨਾਂ ਠੇਕੇ 'ਤੇ ਆਲਰੇਡੀ ਦਿੱਤੀਆਂ ਹੋਈਆਂ ਨੇ, ਪੱਕਾ ਸਿਸਟਮ ਉਹਨਾਂ ਦਾ ਬਣਿਆ ਜੀ, ਤੇ ਉਹ ਥੋੜ੍ਹੀ ਕਿਤੇ ਚੇਂਜ ਨਹੀਂ ਕਰਦੇ ਜਿੰਨਾ ਚਿਰ ਬੰਦਾ ਨਹੀਂ ਖਰਾਬ ਕਰਦਾ।
ਹਾਂ ਹਾਂ ਅੱਛਾ।
ਤੇ ਇੱਥੇ ਤਾਂ ਨਹੀਂ ਵੀ ਹੈਗਾ ਵੀ ਜੇਕਰ ਹੁਣ ਵੀ ਹੜ੍ਹ ਆ ਗਿਆ ਆ ਮੈਂ ਬਾਬਾ ਰਜਿੰਦਰ ਸਿੰਘ ਲਾਲੀ, ਬਾਬਾ ਰਿਸ਼ਪਾਲ ਸਿੰਘ ਜੀ, ਮੈਂ ਉਹਨਾਂ ਦੀ ਗੱਲ ਕਰਨਾ, ਬਾਕੀ ਤਾਂ ਚਲੋ ਮੈਂ ਨਹੀਂ ਕਹਿੰਦਾ।
ਹੂੰ ਹਾਂ ਹਾਂ
ਉਹਨਾਂ ਦਾ ਜਿਹੜਾ ਵਾਹ ਕੇ ਤੇ ਉਹਦੇ ਕੋਲ ਕੋਈ ਤੀਹ ਚਾਲੀ ਕਿੱਲੇ ਜ਼ਮੀਨ ਦਿੱਤੀ ਸੀ ਨੀਅਰ ਅਬਾਊਟ ਠੇਕੇ ਤੇ, ਉਹ ਜ- ਕਣ ਮਤਲਬ ਝੋਨਾ ਖਰਾਬ ਹੋ ਗਿਆ ਜੀ।
ਹਾਂ ਹੂੰ ਅੱਛਾ। ਹੂੰ
ਝੋਨਾ ਖਰਾਬ ਹੋ ਗਿਆ ਤੇ ਉਹ ਪੈਸੇ ਤੇ ਉਹਦੇ ਕੋਲ ਕੀ ਲੈਣੇ ਸੀ, ਉਲਟੇ ਪੈਸੇ ਉਹਨੂੰ ਦਿੱਤੇ, ਉਲਟੇ ਪੈਸੇ ਉਹਨੂੰ ਦਿੱਤੇ।
ਅੱਛਾ। ਅੱਛਾ, ਠੇਕੇ ਤੇ ਜ਼ਮੀਨ ਲਈ ਸੀ ਉਹਨੇ? ਅੱਛਾ।
ਆਹੋ, ਉਹਨੂੰ ਦਿੱਤੇ ਵੀ ਚੱਲ ਵੀ ਕਾਕਾ ਤੂੰ ਟੈਨਸ਼ਨ ਨਾ ਲਈ ਕਿਸੇ ਗੱਲ ਦੀ, ਤੇ ਵੀ ਤੇਰੀ ਬੱਚੀ ਦਾ ਵੀ ਵਿਆਹ ਹੈਗਾ, ਇਹ ਵਿਆਹ ਵਾਸਤੇ ਫੜ ਤੇ ਆਹ ਤੇਰਾ ਜਿਹੜਾ ਨੁਕਸਾਨ ਹੋਇਆ ਠੇਕੇ ਤੋਂ ਕੀ ਲੈਣਾ।
ਹਾਂ ਹਾਂ ਅੱਛਾ। ਹਾਂ ਹੂੰ ਹੂੰ
ਮਤਲਬ ਬੜੀ ਕਿਰਪਾ ਹੈ ਵੀ ਲੋਕ ਸੋਚਦੇ ਨੇ, ਜਦ ਕਿ ਉਹਨਾਂ ਨੂੰ ਕੋਈ ਮਤਲਬ ਨਹੀਂ ਹੜਨਾ, ਉਹਨਾਂ ਨੂੰ ਠੇਕੇ ਨਾਲ ਮਤਲਬ ਸੀ।
ਹੂੰ ਅੱਛਾ, ਇਹ ਫਿਰ ਜਿਵੇਂ ਅ, ਬਾਈ ਹੁਣੀ ਦੱਸਣ ਦੇ ਸੀਗੇ ਕਿ ਦੋ ਹਜ਼ਾਰ ਦੇ ਕਰੀਬ ਪ੍ਰਵਾਸੀ ਵੀ ਇਸ ਪਿੰਡ ਦੇ ਵਿੱਚ ਰਹਿੰਦੇ ਨੇ, ਇਹ ਫਿਰ ਖੇਤੀ ਦਾ ਸਾਂਭ ਸੰਭਾਲ ਕਰਦੇ ਨੇ ਨਾਲ?
ਇਹ ਜਿੱਦਾਂ ਹੁਣ ਆਪਣੇ ਸੁਰਿੰਦਰ ਭਾਜੀ ਨੇ, ਮਹਿਤਾ ਜੀ, ਮਹਿਤਾ ਜੀ ਕਹਿੰਦੇ ਨੇ,
ਹੂੰ
ਹਾਂਜੀ, ਮੈਂ ਤਾਂ ਜੀ।
ਇਹ ਹੈਗੇ ਨੇ ਮਾਈਸਨ, ਠੇਕੇਦਾਰੀ ਕਰਦੇ ਨੇ।
ਅੱਛਾ।
ਇਹ ਠੇਕੇਦਾਰੀ ਸਿਸਟਮ ਲੱਗ ਗਏ, ਖੇਤੀਬਾੜੀ ਲੱਗ ਗਏ।
ਹੂੰ
ਸਾਡੇ ਲੋਕਲ ਬੰਦੇ ਬਹੁਤ ਕਰਦੇ ਨੇ ਜਿਨ੍ਹਾਂ ਨੇ ਦੋ ਦੋ ਸੌ ਕਿੱਲਾ ਠੇਕੇ ਤੇ ਲਾਈ ਪੈਲੀ, ਉਹਨਾਂ ਦੇ ਆਪਣੇ ਮਤਲਬ ਟਰੈਕਟਰ, ਟਰਾਲੀਆਂ, ਸਾਰਾ ਕੁਝ ਸਿਸਟਮ ਆਪਣਾ।
ਅੱਛਾ। ਹਾਂ
ਪ੍ਰਵਾਸੀ ਮਜ਼ਦੂਰ ਵੀ ਉਹਨਾਂ ਕੋਲ ਨੌਕਰ ਹੈਗੇ ਨੇ, ਪਰ ਸਾਡੇ ਬੰਦੇ ਵੀ ਉਹਨਾਂ ਕੋਲ ਬਹੁਤ ਨੇ।
ਅੱਛਾ।
ਉਹ ਪੱਕਾ ਸਿਸਟਮ ਹੈ ਉਹਨਾਂ ਦਾ, ਉਹ ਥੋੜ੍ਹੀ ਕਿਤੇ ਚੇਂਜ ਨਹੀਂ ਕਰਦੇ ਜਿੰਨਾ ਚਿਰ ਬੰਦਾ ਨਹੀਂ ਖਰਾਬ ਕਰਦਾ।
ਹਾਂ ਹੂੰ ਤੁਸੀਂ ਵੀ ਜਾਂਦੇ ਹੋ ਬਾਹਰ, ਗੇੜਾ ਕੱਢ ਆਉਂਦੇ ਹੋ?
ਨਾ ਜੀ ਨਾ, ਜੇ ਕਿੱਥੇ ਬੱਚਾ ਜੇ ਪੱਕਾ ਹੋਇਆ ਏ ਤੇ ਗਾਂਹ ਕਾਰਡ ਕੂਡ ਆਪਣੇ ਅਪਲਾਈ ਕਰੇਗਾ ਤੇ ਫਿਰ ਦੇਖੀ ਜਾਏਗੀ।
ਹਾਂ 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 ਹਾਂ
ਬਾਕੀ ਯਾਰ ਦੋਸਤ ਕਹਿੰਦੇ ਨੇ ਤੇ ਅਸੀਂ ਆਪਣੀ ਲਿਮਿਟ 'ਚ ਹੀ ਚੰਗੇ ਆ ਵੀ ਠੀਕ ਹੈ, ਵੀ ਕੌਣ ਡੇਢ ਦੋ ਲੱਖ ਦੀ ਟਿਕਟ ਲਾਏ, ਬਾਕੀ ਫੋਨ ਤੇ ਗੱਲ ਹੋ ਜਾਂਦੀ ਆ, ਵੀਡੀਓ ਕਾਲ ਤੇ ਗੱਲ ਹੋ ਜਾਂਦੀ।
ਠੀਕ ਹੈ। ਚਰਚੇ ਹੁੰਦੇ ਉਦਾਂ ਇਸ ਪਿੰਡ ਦੇ ਕਿ ਪਿੰਡ ਦੇ ਵਿੱਚ ਅਮੀਰੀ ਬਹੁਤ ਹੈ?
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਹਾਂ ਹੂੰ
ਕਿਤੇ ਵੀ ਜਾਂਦੇ ਹਾਂ, ਪਿੰਡ ਮਿਆਣੀ ਦਾ ਨਾਂ ਜੀ ਸਾਡੇ, ਬੜੀ ਫਖਰ ਦੀ ਗੱਲ ਹੈ।
ਅੱਛਾ। ਹਾਂ
ਤੁਸੀਂ ਸਾਡੇ ਸ਼ਮਸ਼ਾਨ ਘਾਟ ਕਿਤੇ ਵੀ ਜਾਓ ਵੇਖੋ, ਪਤਾ ਲੱਗ ਜੂਗਾ, ਬ- ਇੱਥੋਂ ਪਤਾ ਲੱਗਦਾ ਉੱਥੇ ਵੀ ਐ ਬਿਲਕੁਲ, ਚਾਹੇ ਗੁਰਦੁਆਰਾ, ਮੰਦਿਰ, ਕਿਤੇ ਵੀ ਗੱਲਬਾਤ ਕੋਈ ਵੀ ਜਿੱਦਾਂ ਦਾ ਵੀ ਆਪਾਂ ਕੋਈ ਪੀਰਾਂ ਦੀ ਜਗ੍ਹਾ ਲੱਗ ਗਏ, ਚੈੱਕ ਦੇਖ ਲਓ, ਏਸੀ ਲੱਗੇ ਨੇ, ਮਹਾਰਾਜ ਦੀ ਬੜੀ ਕਿਰਪਾ।
ਹਾਂ ਅੱਛਾ, ਪੈਸਾ ਲਾਇਆ ਹੋਇਆ ਉੱਥੇ। ਅੱਛਾ। ਹਾਂ ਹੂੰ ਹਾਂ ਹਾਂ ਅੱਛਾ।
ਹਾਂਜੀ, ਪ੍ਰਵਾਸੀ ਜਿਹੜੇ ਸਾਡੇ ਵੀਰ ਨੇ ਉਹ ਵੀ ਬਹੁਤ ਮਿਹਨਤ ਕਰ ਰਹੇ ਨੇ, ਜਿੱਦਾਂ ਭਾਜੀ ਵੇਲਾ ਮਹਿਤਾ ਜੀ, ਤੇ ਜਿਹੜੇ ਸਾਡੇ ਐਨ ਆਰ ਆਈ ਵੀਰ ਨੇ, ਬਸ ਇੱਕ ਬੇਨਤੀ ਕਰਨ ਦੀ ਲੋੜ ਹੈ ਵੀ ਇੱਥੇ ਆਹ ਕਰਨਾ ਆਪਾਂ, ਉਹ ਕਰ ਦਿੰਦੇ ਉਸੇ ਵੇਲੇ ਕਰ ਦਿੰਦੇ।
ਹਾਂ ਹੂੰ ਹੂੰ ਹਾਂ ਉਸੇ ਵੇਲੇ ਕਰ ਦਿੰਦੇ। ਠੀਕ ਹੈ ਬਾਈ ਜੀ, ਤਾਂ ਇਹੀ ਅ, ਵਾਕਈ ਖਾਸੀਅਤ ਹੈ ਇਸ ਪਿੰਡ ਦੀ। ਤਾਂ ਇਹ ਮਿਆਣੀ ਅ, ਪਿੰਡ ਹੈਗਾ ਹੁਸ਼ਿਆਰਪੁਰ ਜ਼ਿਲ੍ਹੇ ਦਾ, ਜਿੱਥੇ ਅੱਠ ਬੈਂਕਾਂ ਨੇ, ਅੱਠ ਦਸ ਦੇ ਕਰੀਬ ਗੁਰੂ ਘਰ ਹੈਗੇ ਨੇ। ਪਰ ਸਭ ਤੋਂ ਵੱਡੀ ਗੱਲ ਜਿਹੜੀ ਹੈ, ਕਹਿੰਦੇ ਨੇ ਕਿ ਕਿਸੇ ਨੂੰ ਵੀ ਪਿੰਡ ਦੇ ਵਿੱਚ ਕੋਈ ਲੋੜ ਪਵੇ ਤਾਂ ਐਨ ਆਰ ਆਈ ਸਭ ਤੋਂ ਮੂਹਰੇ ਹੁੰਦੇ ਨੇ। ਇਸੇ ਕਰਕੇ ਨੌਜਵਾਨਾਂ ਦੇ ਵੱਲੋਂ ਇੱਕ ਨੌਜਵਾਨ ਸਭਾ ਬਣਾਈ ਹੋਈ ਹੈ, ਜਿਹੜੀ ਪਿੰਡ ਦੇ ਬਹੁਤ ਸਾਰੇ ਕੰਮਕਾਰ ਕਰ ਰਹੀ ਹੈ, ਤਾਂ ਪਿੰਡ ਤਰੱਕੀ ਦੀ ਬੁਲੰਦੀਆਂ ਨੂੰ ਛੂੰਹਦਾ ਜਾ ਰਿਹਾ ਲਗਾਤਾਰ।